ਹਾਂਜੀ, ਸਵਾਗਤ ਹੈ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਅੱਜ ਆ ਲੱਗੇ ਆ ਬਾਪੂ ਵਾਲੀ ਝੋਟੀ ਸਰਵਿਸ ਕਰਨ। ਤੇ ਇੱਕ ਤਾਂ ਦੇਖੋ ਇਹਦਾ ਆਹ ਸਾਰੀ ਸਫਾਈ ਕਰਨ ਵਾਲੀ ਆ, ਇੱਕ ਇਹਦਾ ਚੈਨ ਸੈੱਟ ਆਪਾਂ ਨਵਾਂ ਪਾ ਦੇਣਾ, ਜਾਣੀ ਫਿਲਹਾਲ ਤਾਂ ਦੰਦੇ ਖੜ੍ਹੇ ਨੇ ਆਹ ਦੇਖੋ ਪੂਰੇ। ਇਹ ਨਾ ਆਪਣਾ ਚੱਲਦਾ ਜ਼ਿਆਦਾ ਆ ਵੀ, ਇਸ ਕਰਕੇ ਆ ਚੈਨ ਹੋ ਗਈ ਸੀ ਢਿੱਲੀ, ਵੀ ਆਪਾਂ ਖੋੜੀ ਤਾਂ ਕੱਢਣੀ ਨਹੀਂ ਹੈਗੀ ਇਹਦੀ। ਅਤੇ ਜੇ ਕਿਸੇ ਵੀਰ ਨੇ ਚਲਾਉਣਾ ਨਾ, ਜਿਵੇਂ ਆ ਕਹਿ ਲਓ ਵੀ ਆਪਣਾ ਦੰਦਾ ਪੂਰਾ ਖੜ੍ਹਾ ਵੀ, ਇਹਦੇ ਨਾਲ ਚੱਲ ਸਕਦਾ ਚੈਨ ਸੈੱਟ ਆਪਣਾ ਘੱਟੋ ਘੱਟ ਪੰਜ ਸੱਤ ਸੌ ਕਿਲੋਮੀਟਰ ਹੋਰ ਚੱਲ ਸਕਦਾ ਚੈਨ ਟਾਈਟ ਕਰਕੇ, ਕਿਉਂਕਿ ਚੈਨ ਆਪਾਂ ਤਾਂ ਨਹੀਂ ਟਾਈਟ ਕਰਦੇ ਵੀ ਮੰਨ ਕੇ ਚਲੋ ਜੇ ਕੱਲ੍ਹ ਨੂੰ ਰਾਹ 'ਚ ਖੜ੍ਹਦਾ ਵੀ ਆ ਤਾਂ ਲਾਣੇਦਾਰ ਨੂੰ ਤੁਰ ਕੇ ਆਉਣਾ ਪਊਗਾ, ਰਿਸਕ ਨਹੀਂ ਲੈਣਾ ਆਪਾਂ। ਕੁਛ ਨਹੀਂ ਹੁੰਦਾ, ਆਪਾਂ ਚੈਨ ਸੈੱਟ ਪੰਜ ਚਾਰ ਸੌ ਦਾ ਨਵਾਂ ਪਾ ਆਉਣਾ। ਅਤੇ ਬਾਕੀ ਸਰਵਿਸ ਆ, ਬਾਕੀ ਪਹਿਲਾਂ ਇਹਨੂੰ ਧੋਨੇ ਆ ਆਪਾਂ। ਮਗਲੈਲੇ 'ਚ ਆਪਾਂ ਪਾ ਰਹੇ ਹਾਂ ਕੈਸਟਰੋਲ ਦਾ। ਅਤੇ ਆਹ ਸ਼ੂ ਨੇ ਬ੍ਰੇਕ ਵਾਲੇ, ਇਹ ਤਾਂ ਦੇਸੀ ਹੀ ਮਿਲੇ ਨੇ। ਅਤੇ ਇੱਕ ਇਹਦਾ ਪਲੱਗ ਆਪਣਾ ਟੁੱਟ ਗਿਆ ਸੀਗਾ, ਪਲੱਗ ਦੇ ਉੱਪਰ ਜਿਹੜੀ ਗੈਪ ਹੁੰਦੀ ਆ, ਇਹ ਸਵਿਸ ਦੀ ਆ। ਮੈਂ ਕਿਹਾ ਜੀ ਡੈਡੀ ਨੂੰ ਓਰੀਜਨਲ ਲੈ ਕੇ ਆਇਓ, ਚਲੋ ਕੋਈ ਚੱਕਰ ਨਹੀਂ। ਅਤੇ ਇੱਕ ਆਪਾਂ ਇਹ ਤੋਂ ਬਾਅਦ ਆਪਾਂ ਸਪਲੈਂਡਰ ਦੀ ਕਰਨੀ ਆ ਸਰਵਿਸ। ਇਹਦਾ ਨਾ ਇੱਕ ਥੱਲਿਓਂ ਇੰਜਣ ਤੋਂ ਤੁਪਕਾ ਆਉਂਦਾ, ਉਹ ਆਪਾਂ ਧੋ ਕੇ ਦੇਖਾਂਗੇ ਕਿਹੜੇ ਨਟ ਤੋਂ ਆਉਂਦਾ, ਇਹਦੀ ਵੀ ਸਰਵਿਸ ਕਰਨੀ ਆ। ਆਹ ਦੇਖੋ ਫਿਰ ਇਹਦਾ ਨਾ ਕੱਲ੍ਹ ਰਾਤ ਇਹਦਾ ਪਲੱਗ ਕੱਢ ਕੇ ਆਪਾਂ ਉਹ 'ਚ ਪਾਇਆ ਸੀਗਾ, ਅਤੇ ਇਹਦੀ ਵੀ ਸਰਵਿਸ ਕਰਨੀ ਆ। ਅਤੇ ਚੈਨ ਸੈੱਟ ਇਹਦਾ ਸਹੀ ਆ, ਊਂ ਜਾਣੀ ਹਾਲਤ ਥੋੜ੍ਹੀ ਜਿਹੀ ਨਾਜ਼ੁਕ ਹੋ ਗਈ ਚੈਨ ਸੈੱਟ ਦੀ, ਆਹ ਜੰਗਾਲ ਪਿਆ ਪਿਆ, ਟਾਈਮ ਲੱਗਿਆ ਨਹੀਂ ਸੀ। ਚੈਨ ਇਹਦੀ ਬਹੁਤ ਢਿੱਲੀ ਆ, ਟਾਈਟ ਕਰਨ ਵਾਲੀ ਚੈਨ। ਅਤੇ ਬਾਕੀ ਹੋਰ ਜਿਹੜੇ ਨਿੱਕੇ ਮੋਟੇ ਕੰਮ ਹੁੰਦੇ ਨੇ ਇਹਦੇ। ਅਤੇ ਇੱਕ ਆਪਣੀ ਆਹ ਟੱਪ ਟੁੱਟ ਗਿਆ ਇਹਦਾ, ਇਹਦਾ ਕਾਰਨ ਆਪਾਂ ਪੱਤੀ ਲਿਆਂਦੀ ਹੋਈ ਆ ਟੱਪੇ ਵਾਲੀ, ਉਹ ਨਵੀਂ ਪਾਉਣੀ ਆ। ਅਤੇ ਹੋਰ ਇੱਕ ਇਹਦਾ ਕਾਰਬੋਰੇਟਰ ਸਾਫ਼ ਕਰਨ ਵਾਲਾ, ਬਾਕੀ ਤੁਹਾਨੂੰ ਵੀਡੀਓ ਦਿਖਾਵਾਂਗੇ ਆਪਾਂ ਇਹਨਾਂ ਦੋਹਾਂ ਦੀ, ਇਹ ਇਕੱਠੇ ਹੀ ਕੰਮ ਕਰ ਦੇਣੇ ਨੇ ਇਹਨਾਂ ਦੇ। ਇੱਕ ਆਹ ਟੈਂਕੀ ਦਾ ਆਪਾਂ ਲਾ ਦੀ ਆ ਕਵਰ, ਤੇ ਖੋਲ੍ਹ ਕੇ ਰੱਖਿਆ ਸੀਗਾ, ਇਹ 'ਚ ਨਾ ਚੂਹੇ ਵੜ ਜਾਂਦੇ ਸੀ, ਉਹਦੇ ਕਰਕੇ ਆ ਆਪਾਂ ਰੈਪ ਕਰਕੇ ਰੱਖਤਾ ਸੀ ਇਹਨੂੰ। ਇਹ ਪਿਆ ਸੀਗਾ ਆਪਣਾ ਮਾਰਚ ਦਾ ਰੈਪ ਕਰਿਆ ਹੋਇਆ, ਤਾਂ ਰੱਖਦਾ ਸੀਗਾ। ਮੈਂ ਕਿਹਾ ਵੀ ਹੁਣ ਕਹਿ ਲਓ ਉਸ ਟਾਈਮ ਰੀਪਰ ਚੱਲਣਾ ਸੀ ਤੂੜੀ ਵਾਲੀ ਮਸ਼ੀਨ 'ਤੇ, ਜਦ ਕਰਤਾ ਸੀਗਾ। ਬਲੋਰ ਆਪਣੇ ਕੋਲ ਹੈਗਾ ਸੀ ਹਵਾ ਮਾਰਨ ਨੂੰ। ਚਲੋ ਬਾਕੀ ਆਪਾਂ ਫਿੱਟ ਕਰਕੇ ਮਿਲਦੇ ਹਾਂ।
ਪ੍ਰੈਸ਼ਰ ਬਹੁਤ ਆ ਜੀ, ਆਹ ਦੇਖ ਲਓ। ਤੇ ਜਿੰਨੇ ਜਿਹੜੇ ਹਿਸਾਬ ਨਾਲ ਰੇਟ ਆ ਇਹਦਾ, ਰੇਟ ਦੇ ਹਿਸਾਬ ਨਾਲ ਐਨ ਜਾਇ ਜਾਇਜ਼ ਆ ਪੂਰਾ। ਇੱਕ ਦੋ ਖਾਮੀਆਂ ਨੇ, ਤੁਹਾਨੂੰ ਦੱਸਾਂਗੇ। ਹਾਂਜੀ, ਆਪਾਂ ਲੱਗੇ ਸੀਗੇ ਚੈਨ ਸੈੱਟ ਪਾਉਣ ਮੋਟਰਸਾਈਕਲ ਦਾ ਡੈਡੀ ਵਾਲੇ ਦਾ, ਅਤੇ ਆਹ ਬਿਨਾਂ ਕਲੱਚ ਲੀਵਰ ਖੋਲ੍ਹੇ ਤੇ ਆਪਣਾ ਸਾਈਡ ਪੈਨਲ ਖੁੱਲ੍ਹ ਜਾਂਦਾ ਇਹਦਾ, ਮੈਗਨੇਟ ਕਵਰ ਕਹਿੰਦੇ ਨੇ ਜਿਹਨੂੰ। ਆਹ ਥੱਲੇ ਪਿਆ, ਆਹ ਦੇਖੋ ਕਿੰਨੀ ਇਹਦੇ ਵਿੱਚ ਮਿੱਟੀ ਆ। ਇਹ ਸਾਰੀ ਮਿੱਟੀ ਚੜ੍ਹੀ ਹੋਈ ਆ ਚੈਨ ਦੇ ਨਾਲ, ਕਿਉਂਕਿ ਜਾਂ ਆਪਾਂ ਚੈਨ ਕਵਰ ਲਾਉਂਦੇ ਨਹੀਂ ਨਾ, ਤਾਂ ਚੈਨ ਕਵਰ ਆਪਣਾ ਜਿਹੜਾ ਟਾਇਰ ਆ ਉਹ ਚੱਕ ਕੇ ਮਿੱਟੀ ਚੈਨ 'ਤੇ ਮਾਰਦਾ, ਚੈਨ ਵਾਲੀ ਮਿੱਟੀ ਘੁੰਮ ਕੇ ਇੱਥੇ ਬਲਾਕ ਦੇ ਵਿੱਚ ਲੱਗੀ ਜਾਂਦੀ ਆ। ਆਹ ਦੇਖੋ ਤੁਸੀਂ, ਆਹ ਨੁਕਸਾਨ ਹੁੰਦਾ ਚੈਨ ਕਵਰ ਨਾ ਲਾਉਣ ਦਾ। ਠੀਕ ਆ ਜੀ। ਉਸ ਤੋਂ ਬਾਅਦ ਆਹ ਆਹ ਪਈ ਹੈ ਮਿੱਟੀ, ਭਰਿਆ ਪਿਆ ਸਾਰੇ, ਇਹ ਆਪਣੀ ਚੈਨ ਵੱਢਦਾ। ਅਤੇ ਤੁਹਾਨੂੰ ਨਾ ਟਾਈਮ ਦੇ ਨਾਲ ਚੈਨ ਕਵਰ ਲਾਉਣਾ ਚਾਹੀਦਾ, ਗਲਤੀ ਨਾ ਕਰੋ ਲਾਉਣ ਦੀ। ਅਤੇ ਮੈਂ ਤਾਂ ਇਹੀ ਰਿਕਮੈਂਡ ਕਰੂੰਗਾ, ਜੇ ਤੁਸੀਂ ਮੰਨ ਕੇ ਚੱਲੋ ਵੀ ਨਾ ਜੇ ਆਪਾਂ ਟਾਇਰ ਚੌੜਾ ਪਾ ਲੈਂਦੇ ਹਾਂ ਤਾਂ ਟਾਇਰ ਆਪਣਾ ਚੈਨ ਕਵਰ ਨਾਲ ਲੱਗਣ ਲੱਗ ਜਾਂਦਾ, ਉਹਦੀ ਐਨ ਪੁਆਇੰਟਾਂ 'ਤੇ ਐਡਜਸਟਮੈਂਟ ਹੁੰਦੀ ਆ, ਉਹ ਕਰ ਲਓ ਤਾਂ ਤੁਹਾਡਾ ਚੈਨ ਕਵਰ ਦੇ ਨਾਲ ਨਹੀਂ ਲੱਗੂਗਾ। ਜਿਹੜਾ ਇੱਕ ਨਾ ਕਈ ਜਾਣੇ ਕਹਿੰਦੇ ਨੇ ਵੀ ਚੈਨ ਖੜਕੀ ਜਾਂਦੀ ਆ, ਬੁਰੀ ਲੱਗਦੀ ਆ, ਉਹ ਖੜਕਣ ਦੀ ਵਜ੍ਹਾ ਇਹ ਹੁੰਦੀ ਆ ਜਦ ਉਹ ਨਾ ਤੁਹਾਨੂੰ ਜੱਜਮੈਂਟ ਆ ਜਾਂਦੀ ਆ ਫਿਰ ਮੋਟਰਸਾਈਕਲ ਦੀ ਚੈਨ ਢਿੱਲੀ ਹੋ ਗਈ, ਤਾਂ ਤੁਸੀਂ ਚੈਨ ਟਾਈਟ ਕਰਾ ਲਓ ਉੱਥੇ, ਆਪਣਾ ਹੀ ਫਾਇਦਾ ਉਹਦੇ ਵਿੱਚ, ਕਿਉਂਕਿ ਮਿੱਟੀ ਪੈਣ ਦੇ ਨਾਲ ਚੈਨ ਵੱਢੀ ਜਾਂਦੀ ਆ। ਆਹ ਮੰਨ ਕੇ ਚਲੋ ਵੀ ਮੋਟਰਸਾਈਕਲ ਨੂੰ ਦੋ ਮਹੀਨੇ ਹੋਏ ਨਹੀਂ ਚੈਨ ਸੈੱਟ ਪਾਏ ਨੂੰ, ਆਪਣਾ ਮੋਟਰਾਂ 'ਤੇ ਚੱਲਦਾ, ਅਤੇ ਵੀ ਤਕਰੀਬਨ ਜੇ ਆਪਣਾ ਦੋ ਮਹੀਨੇ ਦੇ ਵਿੱਚ ਤੁਸੀਂ ਤੀਹ ਕਿਲੋਮੀਟਰ ਲਾ ਕੇ ਚੱਲੋ ਰੋਜ਼ ਦੇ, ਵੀ ਚਾਲੀ ਚੱਲ ਜਾਂਦਾ ਹੋਊਗਾ, ਜਾਣੀ ਦੋ ਤਿੰਨ ਗੇੜੇ ਸ਼ਹਿਰ ਦੇ ਲੱਗ ਜਾਂਦੇ ਨੇ, ਬਾਕੀ ਮੋਟਰਾਂ 'ਤੇ। ਤੁਸੀਂ ਚਾਲੀ ਕਿਲੋਮੀਟਰ ਮੰਨ ਕੇ ਚੱਲੋ ਵੀ ਚਾਰ ਤੀਆ ਬਾਰਾਂ ਦੂਣਾ ਚੌਵੀ ਕੁ ਸੌ, ਵੀ ਵੱਧ ਤੋਂ ਵੱਧ ਵੀ ਸਤਾਈ ਕੁ ਸੌ ਕਿਲੋਮੀਟਰ 'ਤੇ ਆਪਣਾ ਚੈਨ ਸੈੱਟ ਖਤਮ ਹੋ ਜਾਂਦਾ। ਆਹ ਦੇਖੋ ਆਹ ਗਰਾਰੀ ਸਤਾਈ ਸੌ ਨਹੀਂ ਤਿੰਨ ਹਜ਼ਾਰ ਬਸ, ਇਹ ਤੋਂ ਵੱਧ ਇਹ ਚੱਲਦਾ ਨਹੀਂ ਹੈਗਾ ਮੋਟਰ। ਚੈਨ ਜੇ ਆਪਾਂ ਪ੍ਰੋਪਰ ਇਹਦੀ ਮੇਨਟੇਨ ਮੇਨਟੇਨੈਂਸ ਨਹੀਂ ਕਰਦੇ ਨਾ, ਤਾਂ ਇਹ ਆਪਣਾ ਇੰਨਾ ਕੁ ਪੱਚੀ ਸੌ ਤਿੰਨ ਹਜ਼ਾਰ ਕਿਲੋਮੀਟਰ ਮਸਾਂ ਹੀ ਚੱਲਦਾ, ਕਿਉਂਕਿ ਜਾਂ ਰੇਤਾ ਪਈ ਜਾਣਾ, ਸੁੱਕੀ ਕਦੇ ਮਿੱਟੀ ਪੈ ਗਈ, ਕਦੇ ਗਿੱਲਾ ਹੋ ਗਿਆ, ਗਰੀਸ ਤਾਂ ਨਹੀਂ ਲਾ ਸਕਦੇ ਵੀ ਫਿਰ ਉਹਨੇ ਹੋਰ ਵੱਢੀ ਜਾਣੀ ਆ। ਅਤੇ ਐਤਕੀ ਇਹਦਾ ਚੈਨ ਕਵਰ ਪਾਵਾਂਗੇ ਆਪਾਂ। ਬਾਕੀ ਸੈੱਟ ਆਪਾਂ ਜੀ ਹੀਰੋ ਦਾ ਜੈਨੂਅਨ ਪਾਉਣ ਲੱਗੇ ਹਾਂ ਇਹਦੇ ਵਿੱਚ। ਅਤੇ ਆਹ ਦੇਖੋ ਢਿੱਲੇ ਨਹੀਂ ਹੁੰਦੀ, ਠੀਕ ਆ ਜੀ। ਇੱਕ ਆਹ ਦੇਖੋ ਇੱਥੇ ਕਿੰਨੀ ਨਿਊਟਰਲ ਫਿਰਦੀ ਆ, ਆਹ ਦੇਖੋ।
ਇਹ ਚੀਜ਼ ਆਪਣੀ ਸ਼ਾਫਟ ਜਾਂ ਇੰਨੀ ਇੰਨੀ ਢਿੱਲ ਹੈ ਇਹਦੇ ਵਿੱਚ, ਇਹ ਆਪਣੀ ਸ਼ਾਫਟ ਵੀ ਵੱਢੂਗੀ। ਮੰਨ ਕੇ ਚਲੋ ਇੱਥੇ ਕੁ ਚੱਲਦੀ ਹੈ ਆਪਣੀ ਗਰਾਰੀ ਇਹ। ਆਹ ਦੇਖੋ, ਇੰਨੀ ਪਲੇ ਹੈ ਇਹ 'ਚ, ਇਹ ਸ਼ਾਫਟ ਵੀ ਵੱਢੂਗੀ ਆਪਣੀ। ਠੀਕ ਆ ਜੀ, ਇਹ ਚੀਜ਼ ਦਾ ਮੇਰਾ ਵੀ ਧਿਆਨ ਰੱਖੋ, ਚੈਨ ਸੈੱਟ ਪ੍ਰੋਪਰ ਰੱਖੋ, ਜਾਣੀ ਸ਼ਾਫਟ ਤਾਂ ਵੱਢੀ ਗਈ ਆਪਣੀ। ਆਹ ਇਹਦੇ ਦੰਦੇ ਦੇਖੋ ਟੁੱਟੇ ਹੋਏ, ਲਓ ਜੀ ਦੰਦੇ ਖਤਮ ਹੀ ਹੋ ਗਏ। ਹਾਂਜੀ, ਆਹ ਦੇਖੋ ਐਨ ਪੂਰਾ ਆਪਾਂ ਚਮਕਾਤਾ। ਬਾਕੀ ਆ ਜਿੱਥੇ ਮਿੱਟੀ ਖੜ੍ਹੀ ਹੈ ਆਪਾਂ ਬਾਅਦ 'ਚ ਧੋਣਾ ਮੋਟਰਸਾਈਕਲ, ਇਹਦਾ ਬਾਹਰ ਹੀ ਆ ਗਈ ਮਿੱਟੀ ਆਪਣੀ ਆਹ, ਅਤੇ ਉਹ ਥੱਲੇ ਬਾਹਰ ਆ ਉਹ ਉਹ ਤਾਂ ਜੇ ਆਪਾਂ ਕਵਰ ਲਾਤਾ ਬਾਅਦ 'ਚ ਧੋ ਕੇ ਮਿੱਟੀ ਲੈਣੀ ਸਾਰੀ। ਮੈਗਨੇਟ ਵੀ ਸਾਫ਼ ਕਰਤਾ, ਆਹ ਪੈਨਲ ਵੀ ਸਾਫ਼ ਕਰਤਾ। ਅਤੇ ਆਹ ਬੈਰਿੰਗ ਮਾੜਾ ਲੂਜ਼ ਹੋ ਗਿਆ ਸੀਗਾ, ਵੀ ਇੰਨਾ ਵੀ ਲੂਜ਼ ਨਹੀਂ ਸੀ, ਆਪਾਂ ਇੱਕ ਗੇੜ ਉੱਤੇ ਹੀ ਟੇਪ ਦਾ ਦਿੱਤਾ, ਇਹ ਨਾਲ ਟਾਈਟ ਹੋ ਗਿਆ ਪੂਰਾ। ਅਤੇ ਬਾਕੀ ਜਿਹੜੇ ਆਪਾਂ ਆਫਟਰ ਮਾਰਕੀਟ ਅਲਾਏ ਵੀਲ ਪਾਉਂਦੇ ਆ, ਇਹਨਾਂ ਦੇ ਨਾਲ ਇਹ ਪ੍ਰੋਬਲਮ ਆਉਂਦੀ ਹੀ ਆਉਂਦੀ ਆ ਹੱਬ ਦੀ ਪੱਕਾ, ਇਹ ਬੈਰਿੰਗ ਡਾਊਨ ਹੁੰਦੇ ਹੁੰਦੇ ਨੇ ਇਹਨਾਂ ਦੇ। ਅਤੇ ਇਸ ਕਰਕੇ ਮੇਰਾ ਵੀਰ ਇਹ ਚੀਜ਼ਾਂ ਨਾ ਪਵਾਓ। ਜੇ ਤੁਸੀਂ ਪਵਾਉਣੇ ਨੇ ਤਾਂ ਆਪਣੇ ਬੈਰਿੰਗਾਂ ਦਾ ਪੂਰਾ ਧਿਆਨ ਰੱਖੋ। ਜਾਣੀ ਮੈਂ ਤਾਂ ਪਹਿਲਾਂ ਵੀ ਇਹ 'ਚ ਤਿੰਨ ਸਪੋਕਾਂ ਵਾਲੇ ਲਾਏ ਸੀਗੇ, ਵੀ ਜਾਣੀ ਆਹ ਹੁਣ ਐਸ ਵਾਲੀ ਆ, ਪਹਿਲਾਂ ਇਹ 'ਚ ਤਿੰਨ ਡੰਡੇ ਸੀਗੇ, ਉਹਦੀ ਵੀ ਸੇਮ ਪ੍ਰੋਬਲਮ ਇਹੀ ਸੀਗੀ। ਅਤੇ ਉਸ ਤੋਂ ਬਾਅਦ ਆ ਗਈ ਜੀ ਆਪਾਂ ਚੈਨ ਸੈੱਟ। ਚੈਨ ਸੈੱਟ ਆਪਣਾ ਆਹ ਮਗਰਲੀ ਗਰਾਰੀ ਤਾਂ ਇਹਦੀ ਵਧੀਆ ਖੜ੍ਹੀ ਸੀ, ਚਲੋ ਆਪਾਂ ਸੈੱਟ ਹੀ ਬਦਲ ਦੇਣਾ। ਆਪਾਂ ਲਿਆਂਦਾ ਹੀਰੋ ਦਾ ਰੌਕਮੈਨ, ਇਹ ਪਾਉਂਦੇ ਆ ਆਪਾਂ। ਚੈਨ ਸੈੱਟ ਉਹਦਾ ਜੈਨੂਅਨ ਹੀ ਪਾਓ, ਆਹ ਦੇਖੋ ਹੀਰੋ ਦਾ। ਇੱਕ ਆਪਾਂ ਲੈਦਰ ਪਾਉਣੇ ਨੇ ਇਹਦੇ, ਬੈਰਿੰਗ ਆਪਾਂ ਪਾਤੇ ਐਨ ਬੀ ਸੀ ਦੇ, ਤਿੰਨੇ ਬੈਰਿੰਗ ਪਾਤੇ ਆਪਾਂ ਨਵੇਂ, ਦੋ ਚੱਕਿਆਂ ਵਾਲੇ ਪਾਤੇ, ਤੀਜਾ ਆਪਣਾ ਆਹ ਹੱਬ ਵਾਲਾ ਪਾਤਾ। ਬਾਕੀ ਮਗਲੈਲ ਇਹ 'ਚ ਪਾਉਣਾ, ਸਰਵਿਸ ਕਰਨੀ ਇਹਦੀ, ਉਹ ਤੁਹਾਨੂੰ ਦਿਖਾਉਂਦੇ ਆਪਾਂ ਮਗਲੈਲ ਕੱਢ ਕੇ ਵੀ ਕਿੰਨਾ ਕੁ ਨਿਕਲਦਾ, ਕੀ ਹਿਸਾਬ ਕਿਤਾਬ ਆ ਮਗਲੈਲ ਦਾ। ਮਗਲੈਲ ਪਾਉਣ ਲੱਗੇ ਜੀ ਆਪਾਂ ਕੈਸਟਰੋਲ ਦਾ, ਆਹ ਬਾਰਕੋਡ ਸਕੈਨ ਕਰ ਲਿਆ ਆਪਾਂ, ਅਤੇ ਇਹਦੀ ਕੈਸਟਰੋਲ ਦੀ ਆ ਗਈ, ਆਪਾਂ ਤੁਹਾਨੂੰ ਨਾਲ ਫੋਟੋ ਪਾ ਦਾਂਗੇ ਇਹਦੀ। ਅਤੇ ਇਹ ਚੈੱਕ ਕਰ ਲਿਓ ਬਾਰਕੋਡ ਸਕੈਨ ਕਰਕੇ, ਵੀ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਵੀ ਜੈਨੂਅਨ ਆ, ਕਿਉਂਕਿ ਇਹਦੀ ਕੈਸਟਰੋਲ ਦੇ ਵਿੱਚ ਆਪਣੇ ਡੁਪਲੀਕੇਸੀ ਕਾਫੀ ਆਉਂਦੀ ਹੈ। ਰੇਟ ਸੀਗਾ ਚਾਰ ਸੌ ਪੰਦਰਾਂ, ਚਾਰ ਸੌ ਚੌਦਾਂ ਰੁਪਈਏ, ਚਾਰ ਸੌ ਚੌਦਾਂ ਰੁਪਈਏ ਰੇਟ ਆ ਜੀ ਇਹਦਾ, ਚਾਰ ਸੌ ਦਸ ਦਾ ਮਿਲਿਆ ਆਪਾਂ ਨੂੰ। ਪਹਿਲਾਂ ਵੀ ਆਪਾਂ ਇਹ 'ਚ ਕੈਸਟਰੋਲ ਹੀ ਪਾਉਂਦੇ ਹਾਂ ਸ਼ੁਰੂ ਤੋਂ ਹੀ, ਕਿਉਂਕਿ ਸਰਵਿਸ ਸਮਾਂ ਜਿਹਾ ਮਿਲੇ ਤੇ ਸਰਵਿਸ ਹੁੰਦੀ ਹੈ ਇਹਦੀ। ਅੱਜ ਵਿਹਲ ਜਿਹਾ ਸੀ, ਕਦੇ ਸਰਵਿਸ ਟਾਈਮ 'ਤੇ ਹੋ ਜਾਂਦੀ ਹੈ, ਕਦੇ ਸਰਵਿਸ ਹੋ ਜਾਂਦੀ ਹੈ ਲੇਟ ਇਹਦੀ, ਅਤੇ ਉਹਦੇ ਕਰਕੇ ਫਿਰ ਕੈਸਟਰੋਲ ਹੀ ਪਾਉਂਦੇ ਆਪਾਂ ਇਹ 'ਚ।
ਕਿਉਂਕਿ ਸਾਰੀ ਮੋਟਰਸਾਈਕਲ ਦੀ ਲਾਈਫ ਆਪਣੇ ਮਗਲੈਲ ਦੇ ਉੱਪਰ ਆ, ਇਹ 'ਤੇ ਨਿਰਭਰ ਕਰਦੀ ਆ। ਅਤੇ ਜੇ ਵਧੀਆ ਹੋਊਗਾ ਤਾਂ ਆਪਣੇ ਬੈਰਿੰਗ ਬਚੇ ਰਹਿਣਗੇ, ਕਰੈਂਕ ਦਾ ਬੁਸ਼ ਨਹੀਂ ਛੇਤੀ ਜਾਂਦਾ ਹੈਗਾ। ਇੱਕ ਨਾ ਇਹਦੇ ਨਾਲ ਮੋਟਰਸਾਈਕਲ ਜਿਹੜਾ ਆਪਾਂ ਜੈਨੂਅਨ ਮਗਰੈਲ ਪਾਉਂਦੇ ਹਾਂ, ਇਹਦੇ ਨਾਲ ਮੋਟਰਸਾਈਕਲ ਓਵਰਹੀਟ ਵੀ ਨਹੀਂ ਹੁੰਦੇ ਆਪਣੇ। ਵੀ ਆਪਾਂ ਕਈ ਵਾਰ ਲੋਕਲ ਸਰਵਿਸ ਕਰਾ ਲੈਂਦੇ ਹਾਂ, ਉਹ ਨਾ ਦੇਸੀ ਮਗਲੈਲ ਪਾ ਦਿੰਦੇ ਨੇ, ਅਤੇ ਇਹ ਸਭ ਤੋਂ ਜ਼ਰੂਰੀ ਚੀਜ਼ ਆ। ਇੱਕ ਆਹ ਜਾਣਕਾਰੀ ਆਪਾਂ ਇਹਦੀ ਗੱਲ ਕਰਨੀ ਸੀ ਗੇਜ ਦੀ, ਆਇਲ ਗੇਜ ਦੀ। ਹੁਣ ਨਾ ਕਈ ਵੀਰ ਕਹਿੰਦੇ ਨੇ ਵੀ ਮੰਨ ਕੇ ਚਲੋ ਵੀ ਉਹਨਾਂ ਨੂੰ ਪਤਾ ਨਹੀਂ ਵੀ ਕਿੰਨਾ ਕੁ ਤੇਲ ਹੋਣਾ ਚਾਹੀਦਾ। ਜਿੱਦਣ ਤੁਸੀਂ ਸਰਵਿਸ ਕਰਾ ਕੇ ਲਿਆਉਂਦੇ ਹੋ, ਠੀਕ ਆ ਜੀ, ਆਪਦਾ ਸਰਵਿਸ ਕਰਾਉਣ ਮੌਕੇ ਉਹਨੂੰ ਕਹਾ ਵੀ ਐਂ ਗੇਜ ਲਾ ਕੇ ਨਾ ਬੰਦ ਕਰ ਦੇ ਪੂਰੀ, ਵੀ ਇੱਦਾਂ ਨਾ ਟਾਈਟ ਕਰਕੇ ਹੱਥ ਦੇ ਨਾਲ ਨੋਰਮਲ ਵੀ ਆਹ ਟਾਈਟ ਹੋ ਗਈ, ਫਿਰ ਇਹਨੂੰ ਖੋਲ੍ਹ ਲਓ ਅਤੇ ਖੋਲ੍ਹ ਕੇ ਸਿੱਧੀ ਕੱਢ ਲਓ ਬਾਹਰ ਨੂੰ। ਇਹਦੇ ਚੈੱਕ ਕਰ ਲਓ ਆਪਣਾ ਤੇਲ ਕਿੱਥੇ ਤੱਕ ਆ ਗਿਆ। ਆਹ ਜਿਹੜੀਆਂ ਥੱਲੇ ਵਾਲੀਆਂ ਲਾਈਨਾਂ ਹੁੰਦੀਆਂ ਨੇ ਨਾ, ਇਹ ਆਪਣੀਆਂ ਪੂਰੀਆਂ ਤੇਲ ਦੇ ਵਿੱਚ ਡੁੱਬੀਆਂ ਹੋਣੀਆਂ ਚਾਹੀਦੀਆਂ ਨੇ, ਠੀਕ ਆ ਜੀ। ਫਿਰ ਆਪਣਾ ਤੇਲ ਐਨ ਪੂਰਾ, ਜਿਹੜੀਆਂ ਥੱਲੇ ਕਾਟੀਆਂ ਜਿਹੀਆਂ ਵਾਹੀਆਂ ਹੋਈਆਂ ਨੇ, ਬਸ ਤੁਸੀਂ ਕੇਰਾ ਇੱਦਾਂ ਚੈੱਕ ਕਰ ਲਓ ਲੈਵਲ ਕਿੱਥੇ ਆਉਂਦਾ ਪੂਰਾ ਤੇਲ ਦਾ, ਬਸ ਬ ਉਦੋਂ ਬਾਅਦ ਉੱਥੇ ਚੈੱਕ ਕਰੀ ਜਾਣਾ। ਜੇ ਤੁਹਾਡੀ ਸਰਵਿਸ ਦੇ ਉੱਤੇ ਸੌ ਕੁ ਐਮ ਐਲ ਤੇਲ ਘਟਾਉਂਦਾ ਮੋਟਰਸਾਈਕਲ ਦਾ, ਕੋਈ ਚੱਕਰ ਨਹੀਂ, ਗਰਮੀ ਦੇ ਵਿੱਚ ਉਨਾ ਘੱਟ ਵੀ ਜਾਂਦਾ ਹਰੇਕ ਮੋਟਰਸਾਈਕਲਾਂ 'ਚ। ਜੇ ਉਦੋਂ ਵੱਧ ਘਟਾਉਂਦਾ ਤਾਂ ਉਹ ਚੀਜ਼ ਦਾ ਕਿਤੇ ਨਾ ਕਿਤੇ ਕੋਈ ਇਸ਼ੂ ਆ। ਜੇ ਤੁਹਾਡਾ ਮੋਟਰਸਾਈਕਲ ਮਗਲੈਲ ਧੂੰਆਂ ਮਾਰਦਾ ਚਿੱਟਾ, ਫਿਰ ਤੁਹਾਡੇ ਉੱਦਾਂ ਇੰਜਣ 'ਚ ਕੋਈ ਫਾਲਟ ਆ, ਨਹੀਂ ਤੁਸੀਂ ਮਗਲੈਲ ਚੇਂਜ ਕਰਕੇ ਦੇਖ ਲਓ। ਜੇ ਮੰਨ ਕੇ ਚੱਲੋ ਐਤਕੀ ਕੈਸਟਰੋਲ ਦਾ ਪਾਇਆ, ਤੁਹਾਡਾ ਕੈਸਟਰੋਲ ਦਾ ਮਗਲੈਲ ਘੱਟ ਗਿਆ, ਤਾਂ ਤੁਸੀਂ ਅਗਲੇ ਵਾਰ ਦੇ ਵਿੱਚ ਤਾਂ ਹੋਰ ਬ੍ਰੈਂਡ ਪਾ ਕੇ ਦੇਖੋ। ਕਿਉਂਕਿ ਇਹ ਨਾ ਕਈ ਦੇਖੇ ਨੇ ਮੋਟਰਸਾਈਕਲ ਵੀ ਕੋਈ ਕੋਈ ਮੋਟਰਸਾਈਕਲ ਕੋਈ ਕੋਈ ਮਗਲੈਲ ਚੱਕ ਲੈਂਦਾ। ਕੈਸਟਰੋਲ ਦਾ ਹੀ ਵਰਤਦੇ ਆ, ਘਟਾਉਂਦਾ ਜ਼ਰੂਰ ਇਹ ਕੈਸਟਰੋਲ ਦਾ, ਜਾਣੀ ਸੌ ਕੁ ਐਮ ਐਲ, ਸੌ ਸਵਾ ਕੁ ਸੌ ਐਮ ਐਲ ਘਟਾ ਦਿੰਦਾ ਇਹ। ਚਲੋ ਕੋਈ ਚੱਕਰ ਨਹੀਂ, ਐਡਾ ਖਾਸ ਨਹੀਂ, ਧੂੰਆਂ ਮਾਰਦਾ ਨਹੀਂ, ਉਹ ਆਪਾਂ ਸਾਰਾ ਕੁਝ ਚੈੱਕ ਕਰਿਆ ਉਸ ਹਿਸਾਬ ਨਾਲ। ਅਤੇ ਹੁਣ ਇਹਦਾ ਆਪਾਂ ਪਲੱਗ ਨਵਾਂ ਪਾਉਣਾ, ਇੱਕ ਇੱਕ ਪਲੱਗ ਵਾਲੀ ਕੈਪ ਨਵੀਂ ਪਾਉਣੀ ਆ। ਆਹ ਕੈਪ ਆਪਣੀ ਸੀਗੀ ਆਹ ਮੋਟਰਸਾਈਕਲ ਦੀ, ਅਤੇ ਇਹਦੀ ਕੈਪ ਆਪਾਂ ਲਿਆਂਦੀ ਸੀ ਨਵੀਂ, ਇਹ ਪਾਉਂਦੇ ਹਾਂ, ਨਾਲੇ ਪਲੱਗ ਨਵਾਂ ਪਾਉਂਦੇ ਹਾਂ। ਅਤੇ ਇੱਕ ਗੱਲ ਹੋਰ, ਜਿਹੜਾ ਆਪਣਾ ਡਰੇਨ ਵਾਲਾ ਨਟ ਆ, ਉਹ ਸਤਾਰਾਂ ਨੰਬਰ ਦੀ ਚਾਬੀ ਲੱਗਦੀ ਹੈ ਜੀ ਉਹਨੂੰ ਪਾਨਾ। ਪਲੱਗ ਨੂੰ ਆਪਣਾ ਲੱਗ ਜਾਂਦਾ ਸੋਲਾਂ ਨੰਬਰ ਦਾ ਪਾਨਾ। ਜੇ ਕਿਸੇ ਮੇਰੇ ਵੀਰ ਕੋਲ ਪਲੱਗ ਪਾਨਾ ਨਹੀਂ ਹੈਗਾ ਤਾਂ ਉਹ ਸੋਲਾਂ ਨੰਬਰ ਦਾ ਪਾਨਾ ਲਾ ਕੇ ਪਲੱਗ ਖੋਲ੍ਹ ਸਕਦਾ।
ਤਕਰੀਬਨ ਠੀਕ ਹੈ, ਪਰ ਨਹੀਂ, ਇਹ ਆਪਾਂ ਸਪੇਅਰ ਰੱਖ ਲੈਣਾ। ਹਾਂਜੀ, ਪਲੱਗ ਆਪਾਂ ਪਾਉਣ ਲੱਗੇ ਹਾਂ ਜੀ ਆਹ ਬ੍ਰਾਂਡ ਦਾ, ਅਤੇ ਜਾਣੀ ਪਲੱਗ ਆਪਣਾ ਸਹੀ ਸੀਗਾ ਉਹ, ਤਾਂ ਲਾਣੇਦਾਰ ਫਿਰ ਕੱਢਦਾ ਗਾਲਾਂ ਉਹ ਚੀਜ਼ ਨੂੰ। ਅਤੇ ਜੇ ਖੋਲ੍ਹਣਾ ਪਲੱਗ ਤੁਹਾਡਾ ਸੋਲਾਂ ਨੰਬਰ ਦਾ ਪਾਨਾ ਲੱਗ ਜਾਣਾ, ਦੇਖੋ ਸੋਲਾਂ ਨੰਬਰ ਦਾ ਪਾਨਾ ਇਹਦੇ ਨਾਲ ਖੋਲ੍ਹ ਜਾਣਾ। ਅਤੇ ਜੇ ਆਪਾਂ ਟਾਈਟ ਕਰਨਾ ਨਾ ਪਾਨੇ ਦੇ ਨਾਲ ਆਪਣੀ ਜ਼ਿਆਦਾ ਫੋਰਸ ਲੱਗ ਜਾਂਦੀ ਹੈ, ਇਸ ਕਰਕੇ ਚੂੜੀਆਂ ਸਲਿੱਪ ਹੋ ਜਾਣ ਦਾ ਡਰ ਆ। ਤੁਸੀਂ ਇੱਥੋਂ ਕੁ ਫੜ ਲੈਣਾ, ਆਹ ਜਿੱਥੇ ਨੰਬਰਿੰਗ ਨੇ ਪਾਨੇ ਦੀ, ਇੱਥੋਂ ਪਹਿਲੀ ਉਂਗਲ ਦੇ ਪੋਟੇ ਨਾਲ ਬਸ ਐਂ ਟਾਈਟ ਕਰ ਦੇਣਾ, ਉੱਪਰ ਨੂੰ ਚੱਕ ਦੇਣਾ। ਜਿੰਨਾ ਕੁ ਟਾਈਟ ਹੋ ਗਿਆ ਬਸ, ਉਸ ਤੋਂ ਵੱਧ ਨਹੀਂ ਟਾਈਟ ਕਰਨਾ ਆਪਾਂ। ਜੇ ਇਹਨੂੰ ਪਾਨਾ ਪਾ ਕੇ ਆਪਾਂ ਸਿਰੋਂ ਫੜ ਕੇ ਮੁੱਠੀ ਨਾਲ ਟਾਈਟ ਕਰਾਂਗੇ ਤਾਂ ਆਪਾਂ ਚੂੜੀਆਂ ਮਾਰ ਦਾਂਗੇ ਇਹਦੀਆਂ, ਠੀਕ ਹੈ, ਪਲੱਗ ਦੀਆਂ। ਫਿਰ ਤੁਹਾਡਾ ਹੈੱਡ ਪੱਟਣਾ ਪਊ ਅਤੇ ਖਰਚਾ ਆ ਜਾਣਾ ਤੁਹਾਡਾ। ਇਸ ਕਰਕੇ ਜੇ ਪਲੱਗ ਪਾਨਾ ਤਾਂ ਬੈਟਰ ਆ, ਜੇ ਤੁਹਾਡੇ ਕੋਲ ਪਲੱਗ ਪਾਨਾ ਨਹੀਂ ਹੈਗਾ ਤਾਂ ਸੋਲਾਂ ਨੰਬਰ ਦਾ ਪਾਨਾ ਚੱਕੋ, ਉਹਦੇ ਨਾਲ ਖੋਲ੍ਹ ਦਿਓ। ਲਓ ਜੀ, ਇਹ ਹੋ ਗਈ ਆਪਣੀ ਟਾਈਟ ਪੂਰੀ। ਹੁਣ ਆਪਾਂ ਦੇਖਦੇ ਹਾਂ ਸਟਾਰਟ ਕਰਕੇ। ਲਓ ਜੀ, ਮੋਟਰਸਾਈਕਲ ਸਾਇਲੈਂਟ ਐਨ ਪੂਰਾ। ਠੀਕ ਆ ਜੀ, ਬਾਕੀ ਰਿਪੋਰਟ ਓਕੇ ਆ। ਹੁਣ ਆਪਾਂ ਕਰ ਦਈਏ ਚੈਨ ਸੈੱਟ ਫਿੱਟ ਇਹਦਾ। ਉੱਧਰ ਓਕੇ ਆ, ਅਤੇ ਇੱਕ ਰਹਿ ਗਿਆ ਆਪਣਾ ਫਿਲਟਰ ਅਤੇ ਦੂਜਾ ਰਹਿ ਗਿਆ ਆਪਣਾ ਚੈਨ ਸੈੱਟ। ਜਿਹੜੀ ਆਪਣੀ ਚੈਨ ਸੈੱਟ ਵਾਲੀ ਗਰਾਰੀ ਹੈ ਜੀ, ਇਹਦੇ ਨਾਲ ਉੱਪਰ ਡਸਟ ਕੈਪ ਪੈਂਦੀ ਹੁੰਦੀ ਆ ਆਹ ਬੁਸ਼ ਦੇ ਉੱਪਰ। ਇਹ ਜ਼ਰੂਰੀ ਆ, ਜੇ ਤੁਹਾਡੀ ਡਸਟ ਕੈਪ ਨਹੀਂ ਹੈਗੀ ਜਾਂ ਇਹ ਵੱਢੀ ਗਈ, ਟੁੱਟ ਗਈ, ਤਾਂ ਇਹ ਨਵੀਂ ਲਿਆ ਕੇ ਪਾਓ ਜੀ ਦੁਕਾਨ ਤੋਂ। ਇਹਦੇ ਨਾਲ ਆਪਣੇ ਮਿੱਟੀ ਬੈਰਿੰਗ ਦੇ ਵਿੱਚ ਨਹੀਂ ਜਾਂਦੀ ਹੈਗੀ, ਤਾਂ ਬੈਰਿੰਗ ਸੇਫ ਰਹਿੰਦਾ। ਠੀਕ ਆ ਜੀ। ਇਸ ਤੋਂ ਬਾਅਦ ਜਿਹੜਾ ਬੁਸ਼ ਆ ਇਹ ਤਾਂ ਵਿੱਚ ਗਿਰਿਆ ਹੋਇਆ, ਚਲੋ ਬਾਹਰ ਨਿਕਲਣਾ, ਦੂਜੇ ਪਾਸੇ ਹੱਥ ਲਾਏ ਤੇ। ਜੇ ਤੁਸੀਂ ਸਾਰਾ ਚੱਕਾ ਤੁਹਾਡੇ ਤੋਂ ਨਹੀਂ ਫਿੱਟ ਹੁੰਦਾ ਤਾਂ ਪਹਿਲਾਂ ਇਕੱਲੀ ਗਰਾਰੀ ਫਿੱਟ ਕਰ ਲਓ। ਗਰਾਰੀ ਇੱਕ ਸਾਈਡ 'ਤੇ ਚੱਕੋ, ਆਹ ਉੱਥੇ ਸਾਈਡ 'ਤੇ ਨਟ ਲਾ ਕੇ ਇੱਕ ਤੁਹਾਨੂੰ ਆਪਾਂ ਗਰਾਰੀ ਫਿੱਟ ਕਰਕੇ ਦਿਖਾਉਂਦੇ ਹਾਂ। ਆਹ ਦੇਖੋ ਜੀ, ਆਹ ਗਰਾਰੀ ਚੱਕ ਲਈ ਆਪਾਂ, ਇਹਦਾ ਗਰਾਰੀ ਦਾ ਟੱਕ ਆ ਦੇਖੋ, ਇਹ ਟੱਕ ਆਪਣਾ ਪੈ ਜਾਣਾ ਟੱਕ ਦੇ ਵਿੱਚ। ਠੀਕ ਆ ਜੀ।
ਬਾਹਰਲੀ ਸਾਈਡ ਲੱਗ ਜਾਣਾ ਨਟ ਇੱਧਰ, ਫਿਰ ਆਪਣੀ ਇਕੱਲੀ ਗਰਾਰੀ ਖੜ੍ਹ ਜਾਣੀ ਆ। ਲਓ ਜੀ, ਆਪਾਂ ਇੱਕ ਆਹ ਰੱਖਤੀ ਚਿੜੀ, ਉਦੋਂ ਉੱਪਰ ਆਹ ਲਾਉਣ ਲੱਗਿਆ ਨਟ। ਇੱਕ ਨਾ ਜਦ ਤੁਸੀਂ ਚੈਨ ਸੈੱਟ ਨਵਾਂ ਪਾਉਣਾ ਤਾਂ ਜਿਹੜੀ ਉਹ ਚਿੜੀ ਆ ਇਹ ਪਹਿਲਾਂ ਹੀ ਪਿੱਛੇ ਮੋੜ ਲਓ ਬਾਹਰੇ, ਕਿਉਂਕਿ ਇੱਦਾਂ ਫਿਰ ਵਿੱਚ ਫਿਰ ਪਾਏ 'ਤੇ ਆਪਣੀ ਵੀ ਅੱਧੀ ਅੱਧੀ ਚੂੜੀਆਂ ਮਗਰ ਮੁੜਨੀਆਂ ਨਹੀਂ, ਫਿਰ ਬਾਹਰ ਆਪਣਾ ਪੂਰਾ ਪਾਨਾ ਘੁੰਮ ਜਾਂਦਾ, ਸੌਖੀ ਮੁੜ ਜਾਂਦੀ ਆ ਪਿੱਛੇ, ਕਿਉਂਕਿ ਮਿੱਟੀ ਮੁੱਟੀ ਲੱਗਣ ਦੇ ਕਾਰਨ ਵੀ ਇਹ ਚੀਜ਼ ਆਪਣੀ ਜਾਮ ਹੋ ਜਾਂਦੀ ਹੈ ਕਈ ਵਾਰ। ਤਾਂ ਉਹ ਚੀਜ਼ ਆਪਣੀ ਬੈਟਰ ਆ ਵੀ ਤੁਸੀਂ ਬਾਹਰ ਇਹ ਆਪਣਾ ਖੋਲ੍ਹ ਕੇ ਇਹਨੂੰ ਫਿੱਟ ਕਰ ਲਓ। ਬਾਕੀ ਆਪਾਂ ਨਟ ਚਾੜ੍ਹ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਇੱਦਾਂ ਹੀ ਆਪਣਾ ਟੇਢਾ ਕਰਕੇ ਟਾਇਰ ਫਸਾ ਲੈਣਾ ਵਿੱਚ ਪਹਿਲਾਂ। ਆਹ ਗਰਾਰੀ ਆਪਣੀ ਟੰਗੀ ਹੋਈ ਆ, ਟਾਇਰ ਦੀਆਂ ਚਾਰੇ ਪਾ ਲਓ ਰਬੜਾਂ। ਦੂਜੀ ਸਾਈਡ ਆਪਣਾ ਆਹ ਡਰਾਮਾ ਜੀ ਇਹ ਪਾ ਲਓ, ਪਹਿਲਾਂ ਹੀ ਪਾ ਲੈਣਾ ਡਰਮ ਇਹ। ਆਹ ਦੇਖੋ ਜਿਵੇਂ ਆਪਣਾ ਨਟ ਆ ਨਾ ਇੱਥੇ ਵੀ ਆਹ ਡਾਇਰੈਕਸ਼ਨ 'ਤੇ ਪਾ ਲਓ ਇਹਨੂੰ ਸੈੱਟ ਕਰਕੇ ਪਹਿਲਾਂ ਹੀ। ਠੀਕ ਆ ਜੀ, ਇਹ ਪੈ ਗਿਆ। ਹੁਣ ਆਪਾਂ ਆਹ ਚਾਰੇ ਰਬੜਾਂ ਦੇ ਆਹ ਲੋਕ ਇਹ 'ਚ ਪਾਉਣੇ ਨੇ। ਠੀਕ ਆ ਜੀ, ਅਤੇ ਆਹ ਆਪਣਾ ਸਪੇਸਰ ਆ ਅਤੇ ਆਹ ਆਪਣਾ ਨਟ ਆ, ਇਹ ਕੋਲੇ ਰੱਖਣੇ ਨੇ ਵੀ ਜੇ ਇੱਧਰੋਂ ਆਪਾਂ ਪਾਤਾ ਫਿਰ ਆਪਾਂ ਇੱਧਰੋਂ ਨਟ ਆਪਾਂ ਆਹ ਦੇਖੋ ਨਾ ਸਾਫ਼ ਕਰ ਦਈਏ ਮਾੜਾ ਜਿਹਾ। ਇੱਧਰ ਅੱਧਾ ਕੁ ਨਟ ਪਾ ਲਓ ਚਾਹੇ। ਹੁਣ ਆਪਾਂ ਚੱਕਾ ਚੱਕ ਕੇ ਵਿੱਚ ਲਾ ਕੇ ਬਾਅਦ ਇੱਧਰੋਂ ਨਟ ਇੱਕ ਹੱਥ ਨਾਲ ਪਾ ਦੇਣਾ। ਆ ਇੱਧਰੋਂ ਆਪਾਂ ਨਟ ਪਾਤਾ ਜੀ, ਐਨ ਸਹੀ ਆ। ਇੱਧਰੋਂ ਆ ਗੱਭਿਆ ਸਪੇਸਰ ਰੱਖ ਕੇ ਆਪਾਂ ਕਾਬਲਾ ਬਾਹਰ ਕੱਢਤਾ। ਹੁਣ ਇੱਥੇ ਪੈਣੀ ਆ ਚਿੜੀ ਆਪਣੀ ਆਹ ਵਾਲੀ ਜੀ। ਇਹਨਾਂ ਦਾ ਇੱਕ ਇੱਕ ਚਿੜੀ ਦਾ ਸ- ਸੁਰਾਖ ਖੁੱਲ੍ਹਾ ਹੁੰਦਾ ਆ, ਇੱਕ ਦਾ ਛੋਟਾ ਹੁੰਦਾ। ਜਿਹੜਾ ਛੋਟਾ ਸੁਰਾਖ ਆ ਉਹ ਸਲਾਂਸਰ ਵੱਲ ਪੈਣੀ ਹੈ, ਜਿਹੜਾ ਖੁੱਲ੍ਹਾ ਸੁਰਾਖ ਆ ਉਹ ਆਪਣੀ ਦੂਜੀ ਸਾਈਡ ਪੈਣੀ ਹੈ। ਇਹ ਤੋਂ ਬਾਅਦ ਆਪਾਂ ਪਾਵਾਂਗੇ ਜੀ ਫਿਰ ਬ੍ਰੇਕਾਂ ਵਾਲਾ ਆਪਣਾ। ਇਹ ਰਾਡ ਮੈਂ ਥੋੜ੍ਹੀ ਜਿਹੀ ਪਿੱਛੇ ਕਰੀ ਆ ਕਿਉਂਕਿ ਇਹ ਰਾਡ ਆਪਾਂ ਨੂੰ ਲੰਬੀ ਆ ਗਈ ਸੀ, ਬ੍ਰੇਕਾਂ ਵਾਲੀ ਰਾਡ ਚੇਂਜ ਕਰੀ ਆਪਾਂ, ਇਹ ਨਵੀਂ ਪਾਈ ਆ। ਅਤੇ ਲਓ ਜੀ, ਫਿਲਹਾਲ ਆਪਣੇ ਹੋ ਗਏ ਫਿੱਟ ਦੋ ਚਿੜੀਆਂ। ਹੁਣ ਆਪਾਂ ਇੱਥੇ ਲਾ ਦਈਏ ਮਾੜਾ ਜਿਹਾ ਨਟ।
ਇਹਨੂੰ ਲੱਗਦਾ ਜੀ ਸੋਲਾਂ ਸਤਾਰਾਂ ਨੰਬਰ ਦਾ ਪੰਨਾ, ਕਿਉਂਕਿ ਮਾਡਲ ਪੁਰਾਣਾ। ਜਿਹੜਾ ਉੱਚੇ ਮਾਡਲ ਨੇ ਉਹਨਾਂ ਨੂੰ ਅਠਾਰਾਂ ਉੱਨੀ ਨੰਬਰ ਉੱਨੀ ਨੰਬਰ ਦਾ ਪੰਨਾ ਲੱਗਦਾ ਇੱਥੇ। ਉਹ ਆਪਦਾ ਉਸ ਹਿਸਾਬ ਨਾਲ ਪੰਨਾ ਲਾ ਲਿਓ। ਜਿਹੜਾ ਥੱਲੇ ਵਾਲਾ ਨਟ ਆਹ, ਪਹਿਲਾਂ ਇਹ ਲਾਉਣਾ ਨਟ, ਪਹਿਲਾਂ ਅਲਾਈਨਮੈਂਟ ਹੋਊਗੀ, ਠੀਕ ਹੈ ਜੀ। ਐਨ ਸਿੱਧੀ ਅਲਾਈਨਮੈਂਟ ਕਰਕੇ ਉਸ ਤੋਂ ਬਾਅਦ ਫਿਰ ਆਪਣੇ ਬ੍ਰੇਕ ਪੈਣਗੇ, ਫਿਰ ਆਹ ਨਟ ਟਾਈਟ ਹੋਣਾ, ਕਿਉਂਕਿ ਇਹਨੇ ਐਡਜਸਟਮੈਂਟ ਡਰਮ ਨੇ ਉਸ ਹਿਸਾਬ ਨਾਲ ਦੇਣੀ ਹੈ ਇਹਦੀ ਵੀ ਕਿੱਥੇ ਲੋਟ ਆਉਂਦਾ। ਜੇ ਆਪਾਂ ਪਹਿਲਾਂ ਟਾਈਟ ਕਰਤਾ ਤਾਂ ਆਪਣੀ ਅਲਾਈਨਮੈਂਟ ਨੂੰ ਫਿਰ ਥੋੜ੍ਹਾ ਕਰਦਾ ਇਫੈਕਟ ਪਾਉਂਦਾ ਇਹ। ਆਹ ਡਰਮ ਘੁੰਮ ਜਾਂਦਾ ਆਪਣਾ ਇੱਦਾਂ ਵੀ ਉਹ ਸਾਰੀ ਅਲਾਈਨਮੈਂਟ ਕਰਕੇ ਫਿਰ ਆਪਾਂ ਬਾਅਦ 'ਚ ਨਟ ਟਾਈਟ ਕਰੀ ਤਾਂ ਵਧੀਆ ਗੱਲ ਆ। ਹੁਣ ਆਪਾਂ ਲਾਉਂਦੇ ਹਾਂ ਚੈਨ ਵਾਲੀ ਮੂਹਰਲੀ ਗਰਾਰੀ, ਨਾਲੇ ਉਹ ਪੁਰਾਣੀ ਚੈਨ ਕੱਢਦੇ ਹਾਂ। ਹਾਂਜੀ, ਇੱਕ ਨਾ ਇਹਦਾ ਫੇਲੀਅਰ ਆ, ਜਿਹੜੀ ਆਪਣੇ ਗਰਾਰੀ ਆ ਇਹਦੇ ਨਾਲ ਆਪਣੀ ਇੱਕ ਤਾਂ ਚਿੜੀ ਨਹੀਂ ਹੈਗੀ ਉੱਪਰਲੀ, ਦੂਜੇ ਨਟ ਨਹੀਂ ਹੈਗੇ, ਅਤੇ ਇਸ ਕਰਕੇ ਜਿਹੜੀ ਇਹਦੇ ਉੱਪਰ ਚਿੜੀ ਲੱਗਦੀ ਆ, ਨਾ ਉਹ ਚਿੜੀ ਆ ਨਾ ਗਰਾਰੀ ਵਾਲੇ ਦੇ ਨਟ ਨੇ। ਅਤੇ ਜੇ ਤੁਸੀਂ ਚੈਨ ਸੈੱਟ ਜੈਨੂਅਨ ਲੈ ਕੇ ਆਉਂਦੇ ਹੋ ਤਾਂ ਇਹ ਚੀਜ਼ਾਂ ਦੋਏ ਦੇਖ ਲਓ, ਪੁਰਾਣੀ ਨਾ ਲਾਇਓ, ਫਿਰ ਆਪਦਾ ਨਹੀਂ ਨਵਾਂ ਲੈ ਆਇਓ, ਠੀਕ ਆ ਜੀ। ਬਾਕੀ ਤੁਹਾਡੀ ਮਰਜ਼ੀ ਹੈ, ਪੁਰਾਣਾ ਲਾਉਣਾ ਨਟ ਤਾਂ ਪੁਰਾਣਾ ਲਾ ਸਕਦੇ ਹੋ, ਐਡੀ ਕੋਈ ਖਾਸ ਗੱਲ ਨਹੀਂ ਹੈਗੀ ਉਹਦੀ। ਦੇਖੇ 'ਤੇ ਕੰਡੀਸ਼ਨ ਦੇਖੇ 'ਤੇ ਪਤਾ ਲੱਗ ਜਾਂਦਾ ਹੁੰਦਾ। ਅਤੇ ਕਿਉਂਕਿ ਇਹ ਕਿਹੜਾ ਆਪਾਂ ਖੋਲ੍ਹਣੇ ਨੇ ਜਾਂ ਕੇਰਾਂ ਖੁੱਲ੍ਹ ਗਿਆ ਆਪਣਾ, ਉਹ ਤੋਂ ਬਾਅਦ ਨਾ ਆਪਾਂ ਦੁਬਾਰਾ ਟਾਈਟ ਕਰ ਦੇਣੇ ਵੀ ਕੋਈ ਪੀਲੂ ਨਹੀਂ ਮਰਦਾ ਹੁੰਦਾ। ਬਸ ਜੈਨੂਅਨ ਨਟ ਲਾਇਓ ਉਰੇ, ਕਿਉਂਕਿ ਆਹ ਮੇਨ ਚੀਜ਼ ਹੈ, ਇੱਥੇ ਜੈਨੂਅਨ ਨਟ ਲੱਗਣਗੇ। ਹਾਂਜੀ, ਆਹ ਗਰਾਰੀ ਇੱਦਾਂ ਪਾ ਕੇ ਨਾ ਫਿਰ ਤੁਸੀਂ ਹਿਲਾ ਕੇ ਚੈੱਕ ਕਰ ਲੈਣੀ ਆ ਵੀ ਕਿਵੇਂ ਆ, ਵੀ ਜੇ ਜ਼ਿਆਦਾ ਇਹ ਤੋਂ ਵੱਧ ਪਲੇ ਆ ਨਾ ਤਾਂ ਆਪਣੀ ਸ਼ਾਫਟ ਚੈੱਕ ਕਰ ਲਓ, ਥੱਲੇ ਵਾਲੀ ਸ਼ਾਫਟ ਦੇ ਵੀ ਇਹਦੇ ਪੀਲੂ ਤਾਂ ਨਹੀਂ ਜਿਹੜੀਆਂ ਹੁੰਦੀਆਂ ਨੇ ਆਪਣੇ ਲਾਈਨਾਂ ਕਹਿੰਦੇ ਨੇ ਸਰਾ ਆਹ ਝਿਰੀਆਂ, ਵੀ ਝਿਰੀਆਂ ਤਾਂ ਨਹੀਂ ਮਰੀਆਂ ਹੋਈਆਂ। ਜੇ ਝਿਰੀਆਂ ਮਰੀਆਂ ਹੋਈਆਂ ਨੇ ਤਾਂ ਤੁਹਾਡਾ ਮਾੜਾ ਜਿਹਾ ਇਫੈਕਟ ਪਊਗਾ ਇਹ ਚੀਜ਼ 'ਤੇ, ਵੀ ਤੁਹਾਡਾ ਫਰੀ ਹੋ ਸਕਦਾ ਕਿਸੇ ਟਾਈਮ ਵੀ ਮੋਟਰਸਾਈਕਲ, ਤਾਂ ਇਹ ਚੀਜ਼ ਦਾ ਧਿਆਨ ਰੱਖਿਓ। ਅਤੇ ਆਹ ਆਹ ਪਲੇ ਬਾਹਲੀ ਨਹੀਂ ਹੋਣੀ ਚਾਹੀਦੀ, ਠੀਕ ਆ ਜੀ। ਨੋਰਮਲੀ ਤੁਹਾਨੂੰ ਨਾਲ ਦਿਖੇ ਨਾ ਵੀ ਹਾਂ ਇੰਨੀ ਕਿਤੇ ਇੱਥੇ ਸ਼ਾਫਟ ਹੁਣ ਘੁੰਮਦੀ ਆ, ਉਹ ਚੀਜ਼ ਦੇਖ ਲਿਓ। ਲਓ ਜੀ, ਚੈਨ ਆਪਾਂ ਕਰਤੀ ਫਿੱਟ ਨਾਲੇ ਗਰਾਰੀ। ਅਤੇ ਉਦੋਂ ਬਾਅਦ ਜਿਹੜਾ ਲੋਕ ਆ, ਲੋਕ ਦਾ ਆਪਣਾ ਮੂੰਹ ਇੱਧਰ ਨੂੰ ਹੋਣਾ ਚਾਹੀਦਾ ਹਮੇਸ਼ਾ, ਸਟੈਂਡ ਵੱਲ ਨੂੰ ਮੂੰਹ ਹੋਵੇ, ਕਿਉਂਕਿ ਸਟੈਂਡ ਵੱਲ ਨੂੰ ਮੂੰਹ ਤਾਂ ਰੱਖਿਆ ਆਪਾਂ ਕਿਉਂਕਿ ਚੱਕਾ ਆਪਣਾ ਐਂ ਘੁੰਮਣਾ ਹੈ, ਚੈਨ ਨੇ ਇੱਧਰੋਂ ਜਾ ਕੇ ਐਂ ਉੱਪਰ ਦੀ ਗੇੜਾ ਦੇ ਕੇ ਆਉਣਾ। ਵੀ ਮੰਨ ਕੇ ਚਲੋ ਜੇ ਇੱਥੇ ਨਾ ਆਹ ਚੀਜ਼ 'ਤੇ ਕੋਈ ਲੋਕ ਦੇ ਕੁਛ ਫਸੂਗਾ ਤਾਂ ਲੋਕ ਨਿਕਲੂਗਾ ਨਹੀਂ। ਜੇ ਲੋਕ ਦਾ ਮੂੰਹ ਆਪਾਂ ਇੱਧਰ ਨੂੰ ਕਰਤਾ ਤਾਂ ਲੋਕ ਆਪਣਾ ਨਿਕਲ ਸਕਦਾ ਕਿਤੇ ਵੀ ਫਸ ਕੇ, ਕਿਉਂਕਿ ਘੁੰਮ ਕੇ ਇੱਥੇ ਕਈ ਵਾਰ ਆਪਣੇ ਪੈਨਲ ਕੋ ਆ ਜਾਂਦਾ, ਕਈ ਵਾਰ ਆਹ ਇਹਦੇ ਨਾਲ ਲੱਗ ਗਿਆ, ਤਾਂ ਉਹ 'ਚ ਨਿਕਲਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਇਸ ਕਰਕੇ ਲੋਕ ਦਾ ਹਮੇਸ਼ਾ ਮੂੰਹ ਤੁਸੀਂ ਰੱਖਣਾ ਜਿਹੜਾ ਆਹ ਦੇਖੋ ਆਹ ਖੁੱਲ੍ਹਾ ਮੂੰਹ ਆ, ਸਟੈਂਡ ਵੱਲ ਨੂੰ, ਮੋਟਰਸਾਈਕਲ ਦੇ ਸਟੈਂਡ ਵੱਲ ਨੂੰ, ਮੂਹਰੇ ਨੂੰ, ਮੂਹਰਲੇ ਟਾਇਰ ਵੱਲ ਨੂੰ ਰੱਖਣਾ ਜੀ ਇਹ, ਠੀਕ ਆ ਜੀ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਇਹ ਮਾੜੀਆਂ ਯਾਦ ਕਰਨ ਵਾਲੀਆਂ ਹੁੰਦੀਆਂ ਨੇ। ਅਤੇ ਬਾਕੀ ਹੁਣ ਆਪਣੀ ਰਹਿ ਗਈ ਇਕੱਲੀ ਚੈਨ ਟਾਈਟ ਕਰਨੀ ਅਤੇ ਇੱਕ ਆਹ ਰਹਿ ਗਿਆ ਆਪਣਾ ਮੈਗਨੇਟ ਕਵਰ ਲਾਉਣਾ, ਇਹ ਦੋ ਹੀ ਲਾਉਣੇ ਆਪਾਂ। ਇਹਦਾ ਜੀ ਆਪਾਂ ਨੂੰ ਖੋਲ੍ਹਣਾ ਨਹੀਂ ਪੈਂਦਾ ਪੈਸ਼ਨ ਦਾ ਗੇਅਰ ਲੀਵਰ, ਅਤੇ ਸਪਲੈਂਡਰ ਦਾ ਵੀ ਖੋਲ੍ਹਣਾ ਨਹੀਂ ਪੈਂਦਾ ਕਿਉਂਕਿ ਉਹਦਾ ਅੱਧਾ ਪੈਨਲ ਨਿਕਲ ਆਉਂਦਾ। ਜੇ ਮੂਹਰਲਾ ਪੈਨਲ ਖੋਲ੍ਹਣਾ ਤਾਂ ਉਹਦਾ ਤੁਹਾਨੂੰ ਤੇਲ ਕੱਢਣਾ ਪੈਣਾ, ਫਿਰ ਤਾਂ ਖੋਲ੍ਹਣਾ ਹੀ ਪੈਣਾ, ਕੋਈ ਐਡੀ ਖਾਸ ਗੱਲ ਨਹੀਂ ਹੈਗੀ। ਅਤੇ ਉੱਦਾਂ ਬਿਨਾਂ, ਕਿਉਂਕਿ ਆਹ ਆਹ ਦੱਬੇ 'ਤੇ ਐਂ ਨਿਕਲ ਆਉਂਦਾ ਹੈ, ਤੁਸੀਂ ਆਹ ਚੀਜ਼ਾਂ ਥੱਲੇ ਨੂੰ ਪੁਸ਼ ਕਰ ਲਓ, ਵੀ ਉੱਦਾਂ ਨਿਕਲ ਆਉਣਾ ਆਪਣੇ ਇਹਨੇ। ਹੁਣ ਆਪਾਂ ਕਰਦੇ ਹਾਂ ਚੈਨ ਟਾਈਟ। ਚੈਨ ਟਾਈਟ ਕਰਨ ਦੇ ਨਾਲ ਇਹਦੀ ਚੱਕੇ ਦੀ ਐਡਜਸਟਮੈਂਟ ਵੀ ਹੁੰਦੀ ਆ, ਅਤੇ ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ ਸੈਂਟਰ ਦੇ ਵਿੱਚ ਚੱਕਾ ਰੱਖਣਾ। ਅਤੇ ਜ਼ਿਆਦਾਤਰ ਤਾਂ ਆਹ ਦੇਖੋ ਨਾ, ਇੱਥੇ ਆਹ ਨਿਸ਼ਾਨ ਲੱਗੇ ਹੁੰਦੇ ਟੱਕਾ ਚਿਮਟੇ ਦੇ ਉੱਤੇ, ਆਹ ਦੇਖੋ ਇੱਕ ਦੋ ਤਿੰਨ ਚਾਰ, ਇੱਦਾਂ ਪੰਜ ਟੱਕ ਹੁੰਦੇ ਨੇ। ਵੀ ਇੱਧਰ ਆਪਣੀ ਆਹ ਜਿਹੜੀ ਆਹ ਚਿੜੀ ਹੁੰਦੀ ਆ, ਇਹਦੇ ਉੱਤੇ ਟੱਕ ਲੱਗਿਆ ਹੁੰਦਾ। ਟੱਕ ਨੂੰ ਟੱਕ ਸਿੱਧਾ ਕਰਨਾ ਆਪਾਂ, ਹੋਰ ਐਡੀ ਕੋਈ ਖਾਸ ਗੱਲ ਨਹੀਂ ਇਹਦੀ। ਉਹ ਤੋਂ ਬਾਅਦ ਆਪਣਾ ਇੱਥੇ ਇਹਦਾ ਫਿਲਟਰ ਫਿਲਟਰ ਕੱਢ ਕੇ ਆਪਾਂ ਸਾਫ਼ ਕਰਨਾ। ਕਾਰਬੋਰੇਟਰ ਫਿਲਹਾਲ ਆਪਾਂ ਚੱਲਣ ਦੇਣਾ ਇਹਨੂੰ ਐਵੇਂ। ਕਾਰਬੋਰੇਟਰ ਦਾ ਨਾ ਇੱਕ ਆਪਣਾ ਨਟ ਦਾ ਰਿੰਗ ਲਿਆਉਣੇ ਵਾਲਾ ਰਿੰਗ ਮੈਂ ਪਤਾ ਕਰਾਇਆ, ਉਹ ਕਹਿੰਦੇ ਵੀ ਇੱਕ ਅੱਧੇ ਦਿਨ 'ਚ ਆ ਜਾਊਗਾ। ਜਿੱਦਾਂ ਰਿੰਗ ਆਉਂਦਾ ਉਦਣ ਆਪਾਂ ਕਾਰਬੋਰੇਟਰ ਖੋਲ੍ਹ ਕੇ ਇਹਦਾ ਕਾਰਬੋਰੇਟਰ ਸਾਫ਼ ਕਰ ਦੇਣਾ, ਫਿਰ ਆਪਣਾ ਕੰਪਲੀਟ ਆ ਇਹ। ਫਿਰ ਲਾਣੇਦਾਰ ਜਿਵੇਂ ਮਰਜ਼ੀ ਖਿੱਚੀ ਫਿਰੀ ਜਾਵੇ। ਠੀਕ ਆ ਜੀ, ਫਿਰ ਚੈਨ ਟਾਈਟ ਕਰਕੇ ਤੁਹਾਨੂੰ ਮਗਰਾੜ ਦਾ ਸੈਂਟਰ ਦਿਖਾਵਾਂਗੇ ਆਪਾਂ। ਵੀ ਇਹ ਜ਼ਰੂਰੀ ਨਹੀਂ ਹੁੰਦਾ ਵੀ ਜੇ ਆਪਣਾ ਚੈਨ ਪ੍ਰੋਪਰ ਸਹੀ ਆ, ਮਡਗਾੜ ਆਪਣਾ ਉਰੇ ਪਰੇ ਆ, ਤਾਂ ਚਾਸੀ 'ਚ ਵਲ ਹੁੰਦਾ ਉੱਪਰਲੇ ਜੀ, ਜਿਹੜੇ ਆ ਚਾਸੀ ਇਹਦੇ ਥੱਲੇ ਹੁੰਦੀ ਆ ਮੇਨ, ਉਹ ਚਾਸੀ 'ਚ ਵਲ ਹੁੰਦਾ, ਉਹ ਚਾਸੀ 'ਚੋਂ ਵਲ ਨਿਕਲਦਾ, ਥੱਲੇ ਚਿਮਟੇ ਦਾ ਕੋਈ ਕਸੂਰ ਨਹੀਂ ਹੈਗਾ ਉਹ 'ਚ। ਠੀਕ ਆ ਜੀ, ਤੁਹਾਡੇ ਟਾਇਰ ਦੀ ਅਲਾਈਨਮੈਂਟ ਤੁਹਾਡੇ ਚਿਮਟੇ ਦੇ ਹਿਸਾਬ ਨਾਲ ਹੋਣੀ ਆ। ਹਾਂ, ਜੇ ਤੁਹਾਡੇ ਇੱਥੇ ਆਹ ਚੀਜ਼ 'ਤੇ ਹਿੱਟ ਹੋਇਆ ਹੋਇਆ ਜਾਂ ਕੁਛ ਇੱਥੇ ਬੈਕ ਸਾਈਡ 'ਤੇ ਟੇਢਾ ਹਿੱਟ ਹੋਇਆ ਹੋਇਆ, ਤਾਂ ਤੁਹਾਡੇ ਚਿਮਟੇ 'ਚ ਨੁਕਸ ਹੋ ਸਕਦਾ, ਤਾਂ ਤੁਸੀਂ ਚਿਮਟਾ ਬਦਲਾਓ, ਕਿਉਂਕਿ ਉਹ ਫਿਰ ਟਾਇਰ ਦੱਸੂਗਾ ਤੁਹਾਨੂੰ ਵੀ ਖੱਬੇ ਪਾਸਿਓਂ ਟਾਇਰ ਜ਼ਿਆਦਾ ਘਸਦਾ, ਸੱਜਿਓਂ ਘਸਦਾ, ਫਿਰ ਉਹ ਚਿਮਟੇ ਦਾ ਕਸੂਰ ਹੁੰਦਾ। ਅਤੇ ਜੇ ਮੂਹਰਲਾ ਟਾਇਰ ਆਪਣਾ ਸੱਜੇ ਪਾਸਿਓਂ ਜਾਂ ਖੱਬਿਓਂ ਘਸਦਾ, ਫਿਰ ਉਹ ਸ਼ੌਕਰਾਂ ਦਾ ਹੁੰਦਾ ਵੀ ਇੱਕ ਸ਼ੌਕਰ ਡਾਊਨ ਚੱਲਦਾ, ਫਿਰ ਉੱਦਾਂ ਮਾੜਾ ਟੇਢਾ ਹੋ ਜਾਂਦਾ ਉਹ ਚੀਜ਼ ਨੂੰ ਟਾਇਰ, ਤਾਂ ਉੱਥੋਂ ਟਾਇਰ ਜ਼ਿਆਦਾ ਖਾਣ ਲੱਗ ਜਾਂਦਾ ਮੋਟਰ ਵਾਲੇ। ਇਹ ਬਰੀਕੀਆਂ ਤੁਹਾਨੂੰ ਆਪਾਂ ਕਦੇ ਫਿਰ ਦੱਸਾਂਗੇ ਵੀਡੀਓ 'ਚ। ਜੇ ਹੋਰ ਕੋਈ ਜਾਣਕਾਰੀ ਚਾਹੀਦੀ ਤਾਂ ਜ਼ਰੂਰ ਦੱਸਿਓ, ਜਿੰਨੀ ਕੁ ਜੋਗੇ ਹੈਗੇ ਆਪਾਂ ਉਨੀ ਕੁ ਤੁਹਾਨੂੰ ਜਾਣਕਾਰੀ ਦੇਵਾਂਗੇ। ਹਾਂਜੀ, ਚੈਨ ਆਪਣੀ ਆ ਦੇਖੋ ਇੰਨੀ ਕੁ ਢਿੱਲੀ ਰੱਖਣੀ ਆ ਬਸ। ਉਸ ਤੋਂ ਬਾਅਦ ਮੰਨ ਕੇ ਚਲੋ ਸੌ ਕੁ ਕਿਲੋਮੀਟਰ ਚੱਲੇ ਤੇ ਆਪਾਂ ਫਿਰ ਟਾਈਟ ਕਰ ਦੇਣੀ ਆ। ਆਹ ਦੇਖੋ ਜੀ, ਤੁਹਾਨੂੰ ਟੱਕ ਦਿਖਦਾ ਹੋਊਗਾ, ਆਹ ਕਾਟਰ ਦੀ ਐਨ ਸੈਂਟਰ ਦੇ ਵਿੱਚ ਦੂਜਾ ਟੱਕ ਆ, ਸੇਮ ਇੱਧਰ ਐਵੇਂ ਆ। ਆਹ ਦੇਖੋ ਦੂਜਾ ਟੱਕ। ਆਹ ਆਪਣਾ ਸਪਰਿੰਗ ਟੁੱਟ ਗਿਆ ਸੀਗਾ, ਉਹਦੇ ਕਰਕੇ ਆਪਾਂ ਧਾਗਾ ਬੰਨ੍ਹਿਆ ਸੀਗਾ, ਇਹ ਖੋਲ੍ਹ ਦੇਣਾ ਹੁਣ। ਅਤੇ ਬ੍ਰੇਕ ਪੈਡਲ ਵਾਲਾ ਸਪਰਿੰਗ ਟੁੱਟ ਗਿਆ ਸੀ ਆਪਣਾ। ਲੈਦਰ ਆਪਾਂ ਪਾ ਤੇ ਨਵੇਂ। ਇੱਦਾਂ ਆਪਣਾ ਚੱਕਾ ਇੱਦਾਂ ਹੱਥ ਨਾਲ ਰੋੜਨਾ ਚਾਹੀਦਾ ਇੱਦਾਂ। ਠੀਕ ਆ ਜੀ, ਹੁਣ ਪਾਸ ਆ ਕੰਮ, ਬਸ ਬ੍ਰੇਕ ਆਪਣੇ ਐਨ ਪੂਰੇ ਸਹੀ ਲੱਗਦੇ ਹੁਣ। ਬਾਕੀ ਜੇ ਹੋਈ ਗੁੰਜਾਇਸ਼ ਤਾਂ ਆਪਾਂ ਕਰ ਲਾਂਗੇ। ਆਹ ਦੇਖੋ ਮਾੜਾ ਇਹਦਾ ਮੜਗਾੜ ਟੇਢਾ ਮੋਟਰ ਦਾ, ਤਾਂ ਕਰਕੇ ਟਾਇਰ ਆਪਾਂ ਨੂੰ ਥੋੜ੍ਹਾ ਰੱਖਣਾ ਪਿਆ ਟੇਢਾ। ਅਤੇ ਇਹਦੀ ਉਹ ਸੈਂਟਰ ਤੋਂ ਚੈਨ ਦੇ ਹਿਸਾਬ ਨਾਲ ਐਡਜਸਟਮੈਂਟ ਹੁੰਦੀ ਹੈ। ਠੀਕ ਹੈ, ਜਿਵੇਂ ਆਹ ਚੈਨ ਸਿੱਧੀ ਜਾਂਦੀ ਹੈ ਨਾ, ਆਪਾਂ ਚੈਨ ਨੂੰ ਦੀ ਗਰਾਰੀ ਨੂੰ ਗਰਾਰੀ ਦੇਖਣੀ ਆ। ਆਹ ਦੇਖੋ ਐਨ ਪੂਰੀ ਚੈਨ, ਹੁਣ ਤੁਹਾਨੂੰ ਘੁਮਾ ਕੇ ਦਿਖਾਉਣਾ ਮੈਂ। ਠੀਕ ਆ ਜੀ, ਐਨ ਚੈਨ ਸਿੱਧੀ ਜਾਂਦੀ ਹੈ। ਜੇ ਆਪਣੀ ਨਾ ਗਰਾਰੀ ਮਾੜੀ ਟੇਢੀ ਹੋਵੇ ਤਾਂ ਚੈਨ ਥੋੜ੍ਹੀ ਜਿਹੀ ਹਿੱਲੂਗੀ।
ਆਹ ਦੇਖੋ, ਐਂ ਚੈਨ ਸਿੱਧੀ ਜਾਂਦੀ ਹੈ ਨਾ। ਜੇ ਆਪਣੀ ਮੰਨ ਕੇ ਚੱਲੋ ਹੁਣ ਸਿੱਧੀ ਆ ਚੈਨ ਹੈ, ਜੇ ਆਪਣੀ ਗਰਾਰੀ ਮਾੜੀ ਬਾਹਰ ਨੂੰ ਹੋਊਗੀ ਤਾਂ ਉਹਨੇ ਗਰਾਰੀ ਨੇ ਮਾੜੀ ਬਾਹਰ ਨੂੰ ਚੱਲ ਕੇ ਚੈਨ ਫਿਰ ਐਂ ਐਂ ਹਿੱਲੂਗੀ ਮੂਹਰੇ ਐਂ, ਵੀ ਉੱਥੇ ਤੁਹਾਨੂੰ ਡਾਇਰੈਕਸ਼ਨ ਦੇ ਦੇਣੀ ਆ ਵੀ ਉਰੋਂ ਚੈਨ ਐਂ ਨੂੰ ਆ, ਫਿਰ ਮੂਹਰੇ ਚੈਨ ਐਂ ਜਾ ਕੇ ਟੇਢੀ ਹੁੰਦੀ ਐਂ। ਅਤੇ ਇਸ ਕਰਕੇ ਜੇ ਚੈਨ ਐਨ ਜੰਮੀ ਸਿੱਧੀ ਰੱਖਣੀ ਆ ਆਪਾਂ ਨੂੰ। ਟਾਇਰ ਦੀ ਅਲਾਈਨਮੈਂਟ ਨਾ ਦੇਖੋ ਤੁਸੀਂ, ਮੇਨ ਆਪਣੀਆਂ ਚਿੜੀਆਂ ਦੇਖੋ ਦੋਏ ਵੀ ਚਿੜੀਆਂ ਬਰਾਬਰ ਨੇ, ਚਿੜੀਆਂ ਵੀ ਜੱਜਮੈਂਟ ਦੇ ਦਿੰਦੀਆਂ ਨੇ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਮੋਟਰ ਪੁਰਾਣਾ, ਚਿੜੀਆਂ ਸਹੀ ਨਹੀਂ ਹੈਗੀਆਂ, ਤਾਂ ਫਿਰ ਇੱਦਾਂ ਤੁਸੀਂ ਚੈਨ ਦੇਖ ਲਓ। ਇੱਦਾਂ ਨਾ ਇੱਕ ਅੱਖ ਬੰਦ ਕਰਕੇ ਅਤੇ ਚੱਕਾ ਘੁਮਾ ਕੇ ਚੈਨ ਦੇਖ ਲਓ, ਚੈਨ ਵੀ ਕਿਵੇਂ ਆ। ਜੇ ਚੈਨ ਸਿੱਧੀ ਚੱਲਦੀ ਹੈ ਫਿਰ ਕੋਈ ਚੱਕਰ ਨਹੀਂ ਹੈਗਾ, ਫਿਰ ਸਹੀ ਆ ਉੱਥੇ। ਅਤੇ ਹੁਣ ਆਪਣਾ ਰਹਿ ਗਿਆ ਜੀ ਫਿਲਟਰ, ਫਿਲਟਰ ਸਾਫ਼ ਕਰਦੇ ਹਾਂ। ਹਾਂਜੀ, ਫਿਲਟਰ ਵਾਲਾ ਆਪਾਂ ਕਵਰ ਖੋਲ੍ਹਿਆ, ਆਹ ਫਿਲਟਰ ਦਾ ਹਾਲ ਆ ਵਿੱਚੋਂ। ਅਤੇ ਫਿਲਟਰ ਇਹ 'ਚ ਆਉਂਦਾ ਸੀ ਪਹਿਲਾਂ ਤੋਂ ਹੀ ਫੋਮ ਵਾਲਾ। ਇਹ ਫਿਲਟਰ ਬਹੁਤ ਵਧੀਆ ਚੀਜ਼ ਆ ਇਹ। ਇੱਕ ਤਾਂ ਨਾ ਇਹ ਕਹਿ ਲਓ ਵੀ ਸਾਫ਼ ਹੋ ਜਾਂਦਾ, ਧੋਤਾ ਜਾਂਦਾ ਆਪਣਾ ਪੈਟਰੋਲ ਦੇ ਨਾਲ। ਦੂਜਾ ਇਹਦੇ ਵਿੱਚ ਹੀ ਨਾ ਕਚਰਾ ਨਹੀਂ ਅੰਦਰ ਜਾਂਦਾ ਮੋਟਰਸਾਈਕਲ ਦੇ। ਆਪਣਾ ਜਿਹੜਾ ਦੂਜਾ ਸਪਲੈਂਡਰ ਆਹ ਪਰਲਾ, ਇਹਦੇ ਵਿੱਚ ਨਾ ਇੱਦਾਂ ਦਾ ਹੀ ਸੀਗਾ, ਉਹਦੇ ਉੱਪਰ ਆਪਣਾ ਚੜ੍ਹਦਾ ਸੀ ਗੱਤੇ ਵਾਲਾ ਫਿਲਟਰ, ਅਤੇ ਉਹ ਮੈਨੂੰ ਪ੍ਰੋਜੈਕਟ ਵਧੀਆ ਨਹੀਂ ਲੱਗਿਆ, ਮੈਨੂੰ ਆਹੀ ਵਧੀਆ ਲੱਗਿਆ। ਮੈਂ ਉਹਦੇ ਵਿੱਚ ਵੀ ਆਹੀ ਫਿਲਟਰ ਪਾਇਆ ਹੋਇਆ। ਇਹ ਜਮਾਂ ਗਰਦਾ ਜਾਣ ਹੀ ਨਹੀਂ ਦਿੰਦਾ ਅੰਦਰ ਪਤੰਦਰ ਦਾ। ਵੀ ਇੱਧਰ ਮੂਹਰੇ ਇਹਦੀ ਰਬੜ ਰਿੰਗ ਲੱਗਿਆ ਹੋਇਆ, ਫੋਮ ਜਿਹੀ ਹੈ ਇਹ ਵੀ, ਵੀ ਇੱਧਰ ਐਨ ਪੂਰਾ ਸਾਈਜ਼ ਬਣ ਜਾਂਦਾ ਅਤੇ ਇਹਦੇ ਵਿੱਚ ਹੀ ਤਾਂ ਕੀ ਜਾਣਾ। ਆਹ ਦੇਖੋ, ਇਹ ਹੁਣੇ ਦੋਏ ਆਪਾਂ ਉੱਤੋਂ ਲਾ ਲੈਣੇ ਨੇ, ਪੈਟਰੋਲ ਨਾਲ ਧੋ ਕੇ ਦੁਬਾਰਾ ਫਿਰ ਚਾੜ੍ਹ ਦੇਣੇ, ਇੰਨੇ ਇੰਨਾ ਹੀ ਕੰਮ ਆ ਜੀ ਇਹਨਾਂ ਦਾ। ਇਹ ਵਧੀਆ ਚੱਲੀ ਜਾਂਦੇ ਨੇ, ਨਾਲੇ ਇਹਨਾਂ ਦਾ ਨਾ ਕੋਈ ਖਰਚਾ। ਹੁਣ ਜਿਹੜੇ ਫਿਲਟਰ ਆਉਂਦੇ ਨੇ ਉਹਨਾਂ ਦਾ ਫਿਲਟਰਾਂ ਦਾ ਖਰਚਾ ਬਹੁਤ ਆ, ਵੀ ਤਕਰੀਬਨ ਡੇਢ ਪੌਣੇ ਦੋ ਸੌ ਦਾ ਫਿਲਟਰ ਆਉਂਦਾ ਨਵਾਂ, ਵੀ ਉਹ ਆਪਣੀਆਂ ਦੋ ਦੋ ਕੁ ਸਰਵਿਸਾਂ ਹੀ ਲਾਉਂਦਾ। ਇਹਨੂੰ ਮੰਨ ਕੇ ਚੱਲੋ ਵੀ ਇਹ ਚਾਰ ਪੰਜ ਸਰਵਿਸਾਂ ਕਿਤੇ ਨਹੀਂ ਜਾਂਦਾ ਹੈਗਾ, ਬਸ ਇਹਨੂੰ ਧੋਈ ਚੱਲੋ ਟਾਈਮ ਦੇ ਨਾਲ। ਹੁਣ ਆਹ ਵਿੱਚੋਂ ਲਿਬੜਿਆ ਹੋਇਆ ਤੇ ਆਪਾਂ ਹਵਾ ਮਾਰ ਕੇ ਇਹਨੂੰ ਪੈਟਰੋਲ ਦੇ ਨਾਲ ਧੋ ਦੇਣਾ, ਇਹਨੂੰ ਧੋ ਦੇਣਾ ਪੈਟਰੋਲ ਨਾਲ, ਬਸ ਬਣ ਗਈ ਗੱਲ ਆਪਣੀ। ਤੁਹਾਨੂੰ ਦਿਖਾਉਂਦੇ ਹਾਂ ਸਾਫ਼ ਕਰਕੇ ਹੁਣ। ਹਾਂਜੀ, ਸਾਰਾ ਹੋ ਗਿਆ ਕੰਪਲੀਟ ਆਪਣਾ। ਅਤੇ ਥੋੜ੍ਹਾ ਕਲੱਚ ਢਿੱਲਾ ਸੀਗਾ, ਆਪਾਂ ਕਲੱਚ ਵੀ ਟਾਈਟ ਕਰਤਾ। ਬ੍ਰੇਕ ਸੀ ਥੋੜ੍ਹੇ ਢਿੱਲੇ, ਬ੍ਰੇਕ ਟਾਈਟ ਕਰਤੇ। ਚੈਨ ਸਹੀ ਆ ਪੂਰੀ ਐਨ। ਇਹਦੇ ਉੱਤੇ ਆਪਾਂ ਕਵਰ ਲਾਵਾਂਗੇ ਚੈਨ ਦੇ, ਮੈਨੂੰ ਫਿਲਹਾਲ ਲੱਭਿਆ ਨਹੀਂ, ਨਹੀਂ ਮੈਂ ਆਪਾਂ ਹੁਣ ਲਾਉਣਾ ਸੀ। ਸਟਾਰਟਿੰਗ ਐਨ ਹੁਣ ਸਹੀ ਖੜ੍ਹਦਾ। ਜਿਹੜੀ ਮਿਸਿੰਗ ਕਰਦੇ ਪਲੱਗ ਆਪਾਂ ਨਵਾਂ ਪਾਤਾ ਸੀ ਇਹਦਾ। ਇੰਜਣ ਵੀ ਜਮਾਂ ਹੀ ਸਾਇਲੈਂਟ ਹੋ ਗਿਆ। ਬਸ ਠੀਕ ਆ ਜੀ, ਐਨ ਪੂਰੀ ਓਕੇ ਰਿਪੋਰਟ, ਕੋਈ ਧੂੰਆਂ ਨਹੀਂ ਮਾਰਦਾ। ਜਾਣੀ ਇਹ 'ਚ ਮਗਲੈਲ ਥੋੜ੍ਹਾ ਘੱਟ ਨਿਕਲਿਆ, ਟਾਈਮ ਹੋ ਗਿਆ ਸੀ ਸਰਵਿਸ ਕਰੀ ਨੂੰ। ਅਤੇ ਬਾਕੀ ਹੁਣ ਚੈੱਕ ਕਰਾਂਗੇ ਚਲਾ ਕੇ ਆਪਾਂ ਥੋੜ੍ਹਾ ਜਿਹਾ ਵੀ ਮਗਲੈਲ ਘਟਦਾ ਕਿ ਨਹੀਂ। ਬਾਕੀ ਹੋਰ।